ਡਿਜ਼ਾਇਰ ਆ ਵੀਰੇ, ਦੋ ਹਜ਼ਾਰ ਚੌਦਾਂ ਮਾਡਲ ਵੀਡੀਆਈ।
ਜੀ।
ਹਾਂਜੀ।
ਬਠਿੰਡਾ ਨੰਬਰ ਦੀ ਆ।
ਹਾਂ, ਅਲਾਏ ਵਗੈਰਾ ਲੱਗੇ ਹੋਏ ਆ ਕਾਰ ਨੂੰ।
ਠੀਕ ਹੈ, ਲੈ ਵੀ ਲਾਏ ਤੇ ਟਾਇਰਾਂ ਤੇ ਨਿਗਾਹ ਮਰਾ ਦੇ। ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਤਿੰਨ ਲੱਖ ਦੀ ਦੇਣਾ।
ਤਿੰਨ ਲੱਖ ਦੀ। ਲੋਨ ਕਿੰਨਾ ਹੋ ਜੂ ਤੇ?
ਲੋਨ ਹੋ ਜੂਏ ਤੇ ਢਾਈ ਤੋਂ ਤਿੰਨ ਦੇ ਵਿੱਚ ਵਿੱਚ ਹੋ ਜੂ ਲੋਨ।
ਮਤਲਬ ਪੂਰਾ ਵੀ ਹੋ ਸਕਦਾ, ਸਿਬਲ ਸਕੋਰ ਵਧੀਆ ਹੋਊ।
ਹਾਂ, ਪੂਰਾ ਵੀ ਹੋ ਸਕਦਾ, ਹਾਂ, ਜੇ ਸਿਬਲ ਸਕੋਰ ਵਧੀਆ ਹੋਊ।
ਠੀਕ ਹੈ।
ਮੇਰੇ ਹਿਸਾਬ ਨਾਲ ਵੀ ਤੀਹ ਚਾਲੀ ਹਜ਼ਾਰ ਭਰ ਕੇ ਦੇ ਦਾਂ।
ਤੀਹ ਤੀਹ ਚਾਲੀ ਹਜ਼ਾਰ ਰੁਪਏ ਲੈ ਕੇ ਆ ਜਾਓ, ਬਾਕੀ ਤੁਹਾਡਾ ਲੋਨ ਕਰਾ ਦਾਂਗੇ ਵੀਰੇ। ਲਓ ਵੀ ਮਿੱਤਰੋ, ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖ ਕੇ, ਠੀਕ ਹੈ, ਵੀਡੀਓ ਕਰਤੀ ਹੈ ਕਲਿੱਕ, ਪਚਵੰਜਾ ਹਜ਼ਾਰ ਰੁਪਏ ਤੋਂ ਕਾਰ ਸਟਾਰਟ। ਬਰਨਾਲੇ ਦੇ ਵਿੱਚ ਪਹੁੰਚਿਆ ਆਪਾਂ ਭੰਗੂ ਮੋਟਰ ਗੈਰੇਜ ਤੇ। ਬਾਈ ਆਪ ਮਕੈਨਿਕ ਆ, ਠੀਕ ਆ ਭਾਈ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਛੱਡਦਾ ਹੀ ਨਹੀਂ ਜੇ ਕੋਈ ਹੁੰਦੀ ਆ। ਬਾਕੀ ਜਾਇਜ਼ ਰੇਟ ਤੇ ਕਾਰਾਂ ਹੁੰਦੀਆਂ ਵੀਰ ਕੋਲ, ਠੀਕ ਆ। ਤੇ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਸਾਰੀਆਂ ਗੱਡੀਆਂ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ।
ਹਾਂਜੀ।
ਤੇ ਜਿਵੇਂ ਬਾਈ ਆਪਾਂ ਕਹਤਾ ਪਚਵੰਜਾ ਹਜ਼ਾਰ ਤੋਂ ਕਾਰ ਸਟਾਰਟ ਆ, ਠੀਕ ਆ, ਤੇ ਬਾਕੀ ਹੀ ਮਿਲੂਗੀ ਨਾ?
ਹਾਂਜੀ ਹਾਂਜੀ। ਹਾਂ ਹਾਂ, ਮਿਲੂਗੀ ਵੀਰੇ।
ਤੇ ਨੰਬਰ ਵੀ ਪੰਜਾਬ ਤੇ ਉਹਦਾ?
ਨੰਬਰ ਸਾਰੇ ਪੰਜਾਬ ਦੇ ਹੁੰਦੇ ਆਪਣੇ ਕੋਲੇ, ਕੋਈ ਵਿੱਚ ਕੱਟੀ ਹੋਵੇ ਹਰਿਆਣਾ, ਦਿੱਲੀ, ਯੂਪੀ, ਉਹ ਕਹਿ ਨਹੀਂ ਸਕਦਾ, ਪਰ ਆਪਾਂ ਪੰਜਾਬ ਨੰਬਰ ਦਾ ਹੀ ਕੰਮ ਕਰਦੇ।
ਠੀਕ ਆ ਬਾਈ ਜੀ। ਜ਼ਿਆਦਾਤਰ ਪੰਜਾਬ ਨੰਬਰ ਹੀ ਹੁੰਦੀ ਆ।
ਹਾਂਜੀ ਵੀਰੇ।
ਤੇ ਜੇ ਪਹਿਲੀ ਦੀ ਗੱਲ ਕਰੀਏ ਸਵਿਫਟ
ਇਹ ਸਵਿਫਟ ਦੋ ਹਜ਼ਾਰ ਪੰਜ ਮਾਡਲ ਆ, ਛੱਬੀ ਤੱਕ ਪਾਸ ਆ, ਤੇ ਇਹ ਦੇ ਦਾਂਗੇ ਆਪਾਂ ਅੱਸੀ ਹਜ਼ਾਰ ਰੁਪਏ 'ਚ।
ਜੀ। ਠੀਕ ਹੈ ਜੀ। ਅੱਸੀ ਹਜ਼ਾਰ ਦੀ, ਬਸ ਜਾਇਜ਼ ਰੇਟ ਤੇ ਹੀ ਆ, ਬਸ ਸਾਰੇ ਧਮਾਕੇ ਹੀ ਦੇਣੇ ਵਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਲੈ ਬਈ ਹਰਦੀਪ, ਇਦੋਂ ਅੱਗੇ ਡਿਜ਼ਾਇਰ ਹੈ
ਹਾਂ, ਇਹ ਡਿਜ਼ਾਇਰ ਆ ਵੀਰੇ, ਦੋ ਹਜ਼ਾਰ ਚੌਦਾਂ ਮਾਡਲ ਵੀਡੀਆਈ।
ਜੀ।
ਹਾਂਜੀ।
ਬਠਿੰਡਾ ਨੰਬਰ ਦੀ ਆ।
ਹਾਂ, ਅਲਾਏ ਵਗੈਰਾ ਲੱਗੇ ਹੋਏ ਆ ਕਾਰ ਨੂੰ।
ਠੀਕ ਹੈ, ਲੈ ਵੀ ਲਾਏ ਤੇ ਟਾਇਰਾਂ ਤੇ ਨਿਗਾਹ ਮਰਾ ਦੇ। ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਤਿੰਨ ਲੱਖ ਦੀ ਦੇਣਾ।
ਤਿੰਨ ਲੱਖ ਦੀ। ਲੋਨ ਕਿੰਨਾ ਹੋ ਜੂ ਤੇ?
ਲੋਨ ਹੋ ਜੂਏ ਤੇ ਢਾਈ ਤੋਂ ਤਿੰਨ ਦੇ ਵਿੱਚ ਵਿੱਚ ਹੋ ਜੂ ਲੋਨ।
ਮਤਲਬ ਪੂਰਾ ਵੀ ਹੋ ਸਕਦਾ, ਸਿਬਲ ਸਕੋਰ ਵਧੀਆ ਹੋਊ।
ਹਾਂ, ਪੂਰਾ ਵੀ ਹੋ ਸਕਦਾ, ਹਾਂ, ਜੇ ਸਿਬਲ ਸਕੋਰ ਵਧੀਆ ਹੋਊ।
ਠੀਕ ਹੈ।
ਮੇਰੇ ਹਿਸਾਬ ਨਾਲ ਵੀ ਤੀਹ ਚਾਲੀ ਹਜ਼ਾਰ ਭਰ ਕੇ ਦੇ ਦਾਂ।
ਤੀਹ ਤੀਹ ਚਾਲੀ ਹਜ਼ਾਰ ਰੁਪਏ ਲੈ ਕੇ ਆ ਜਾਓ, ਬਾਕੀ ਤੁਹਾਡਾ ਲੋਨ ਕਰਾ ਦਾਂਗੇ ਵੀਰੇ। ਇਦੋਂ ਅੱਗੇ ਰਿਟਜ਼ ਹੈ ਬਈ,
ਹਾਂਜੀ।
ਇਹ ਬਠਿੰਡਾ ਨੰਬਰ ਦੀ। ਇਹ ਮਾਡਲ ਕਿੰਨਾ ਬਈ?
ਇਹ ਮਾਡਲ ਹੈਗੀ ਆ ਨੌ।
ਨੌ ਮਾਡਲ।
ਇਹ ਜੇ ਪਾਸਿੰਗ ਕਰਾ ਕੇ ਲੈਣੀ ਹੈਗੀ ਤਾਂ ਦੇ ਦਾਂਗੇ ਡੇਢ ਲੱਖ ਚ, ਜੇ ਬਿਨਾਂ ਪਾਸਿੰਗ ਤੋਂ ਲੈਣੀ ਹੈ ਇੱਕ ਲੱਖ ਪੱਚੀ ਹਜ਼ਾਰ।
ਠੀਕ ਹੈ ਜੀ। ਠੀਕ ਹੈ, ਡੀਜ਼ਲ ਤੋਂ ਕੀ ਹੁੰਦੀ ਹੈ?
ਪੈਟਰੋਲ ਚ, ਪੈਟਰੋਲ ਪਲੱਸ ਹੀ ਹੈ ਜੀ।
ਇਹ ਪੈਟਰੋਲ ਦੀ ਹੈ। ਠੀਕ ਹੈ, ਪੈਟਰੋਲ ਪਲੱਸ ਸੀ ਐਨ ਜੀ। ਟਾਇਰਾਂ ਟੂਰਾਂ ਤੇ ਝਾਤ ਮਰਾ ਦੇ, ਠੀਕ ਹੈ ਬਈ, ਇੱਕ ਵਾਰ ਕਰਾਂ। ਓਕੇ ਪੈ, ਟਾਇਰ ਟੂਰ ਵੀ ਚੰਗੇ ਪਏ ਆ, ਇੰਜਨ ਗੇਅਰ ਦੀ ਓਕੇ ਆ ਗੱਡੀ।
ਉਹ ਸੀਸਾ ਨਵਾਂ ਪਾਇਆ ਹੋਇਆ।
ਤੇ ਬਾਕੀ ਲੱਗੀ ਵਿੱਚ ਤਾਂ ਕੋਈ?
ਨਹੀਂ ਲੱਗੀ, ਬੱਚੀ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ ਬਾਈ ਜੀ। ਤੇ ਲੈ ਵੀ ਜਿਵੇਂ ਆਪਾਂ ਸੀਗਾ ਤੁਹਾਨੂੰ ਦੱਸਿਆ ਸਟਾਰਟਿੰਗ 'ਚ ਪਚਵੰਜਾ ਹਜ਼ਾਰ ਦੀ, ਉਹ ਤੁਹਾਨੂੰ ਕਾਲੇ ਰੰਗ ਦੀ ਮਰੂਤੀ ਮਿਲਣੀ ਆ। ਲੈ ਬਈ ਕਰਾ ਲਾਈਟ ਟਾਇਰਾਂ ਤੇ ਨਿਗਾਹ ਮਰਾਈ ਕਰਾ, ਲਾਈਟ ਟਾਇਰ ਚੈੱਕ ਕਰੋ, ਠੀਕ ਆ ਬਈ, ਜਮਾ ਨਵੇਂ ਵਾਂਗੂ ਟਾਇਰ ਪਏ ਆ, ਲਾਏ ਚੰਗੇ ਪਏ ਆ, ਅੰਦਰ ਵੀ ਗੱਡੀ ਓਕੇ ਵੀਰੇ।
ਹਾਂ, ਮੈਂ ਦੱਸਦਾ, ਇਹ ਦੋ ਹਜ਼ਾਰ ਦੋ ਮਾਡਲ ਆ।
ਹਾਂਜੀ ਜੀ।
ਪਹਿਲੀ ਗੱਲ ਤਾਂ ਸਤਾਈ ਤੱਕ ਪਾਸ, ਲਾਈਟਰ ਲੱਗੇ ਵੇ ਆ, ਐਂਪੂਫਰ ਲੱਗਿਆ ਹੋਇਆ, ਵਿੱਚ ਐਲ ਸੀ ਡੀ ਲੱਗੀ ਵੀ ਆ, ਏਸੀ ਵੀ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ। ਜੀ। ਠੀਕ ਹੈ ਜੀ। ਲੈ ਵੀ ਅੰਦਰੋਂ ਕਰ ਝਾਤ ਮਰੇ, ਏਸੀ ਵਾਲੀ ਆ।
ਹਾਂ, ਏਸੀ ਵਾਲੀ, ਸਾਰੇ ਬਕਸ ਲੱਗੇ ਹੋਏ।
ਲੈ ਲਓ ਇਹ ਅੰਦਰੋਂ ਚੈੱਕ ਕਰੋ ਕਰਾ, ਸਟੀਅਰਿੰਗ ਵਗੈਰਾ ਦੇਖ ਲਓ, ਠੀਕ ਆ, ਓਕੇ ਪਈ ਆ ਗੱਡੀ। ਰੇਟ ਕੀ ਰੱਖਿਆ ਆਪਾਂ?
ਰੇਟ ਪਚਵੰਜਾ ਹਜ਼ਾਰ।
ਬਸ ਸੇਮ ਜਿਹੜਾ ਕਹਤਾ, ਮਾੜਾ ਮੋਟਾ ਤਾਂ।
ਹੂੰ ਹੂੰ ਕੋਈ ਗੱਲ ਨਹੀਂ, ਕਰ ਦਾਂਗੇ ਉਹ ਜਿਹੜਾ ਵੀ ਹੋਊਗਾ।
ਤੇ ਫੈਕਸੀ ਆ,
ਵੈਸੇ ਤਾਂ ਪਚਵੰਜਾ ਹਜ਼ਾਰ ਫਿਕਸ ਮੰਗੂ ਹੀ ਆ, ਕਿਉਂਕਿ ਤੀਹ ਪੈਂਤੀ ਹਜ਼ਾਰ ਦਾ ਤਾਂ ਸਮਾਨ ਹੀ ਆ ਬਾਈ।
ਆ ਛੋਟੇ ਮੁੱਲ ਦੀ ਕਾਰ ਆ।
ਹਾਂ, ਇੰਨੇ ਚ ਕੀ ਆਉਂਦਾ।
ਹੂੰ, ਇਹ ਚ ਤਾਂ ਚਲ ਫਿਰ ਵੀ ਹਜ਼ਾਰ ਪੰਜ ਸੌ ਦਾ ਕਰ ਹੀ ਦਿਓ
ਹੂੰ। ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ, ਕੋਈ ਚੱਕਰ।
ਬਾਬਾ, ਮਾੜਾ ਮੋਟਾ ਹੈ, ਠੀਕ ਆ ਵੀ ਆਇਆ ਆਇਆ ਤਾਂ ਤੁਹਾਡਾ ਮਾਣ ਜਾ ਰੱਖ ਦੇਣਗੇ, ਹਜ਼ਾਰ ਪੰਜ ਸੌ ਦਾ ਮਾਣ ਤਾਂ ਹੋ ਜਾਊਗਾ। ਠੰਡ ਦਾ ਮੌਸਮ ਹੈ, ਠੀਕ ਆ, ਚਾਰ ਪੰਜ ਬੰਦੇ ਮੌਜ ਨਾਲ ਬਹਿ ਕੇ ਜਾਓਗੇ, ਠੀਕ ਆ ਬਾਈ। ਤੇ ਗੱਡੀ ਘੈਂਟ ਪਈ ਆ, ਓਕੇ ਹੈਗੀ। ਨੰਬਰ ਸਕਰੀਨ ਤੇ ਬਾਈ ਤੇ, ਠੀਕ ਆ। ਕੋਈ ਵੀ ਕਾਰ ਤੁਸੀਂ ਲੈਣੀ ਆ, ਇਹ ਤੋਂ ਬਿਨਾਂ ਹੋਰ ਵੀ ਬਾਈ ਕੋਲ ਪੰਦਰਾਂ ਤੋਂ ਸੋਲਾਂ ਕਾਰਾਂ ਦਾ ਸਟਾਕ ਹੈਗਾ ਗਾ। ਪਹਿਲਾਂ ਆਪਾਂ ਬਲੌਗ ਬਣਾਤੇ, ਠੀਕ ਹੈ। ਜੇ ਕਿਸੇ ਨੇ ਨਹੀਂ ਦੇਖਿਆ, ਆਪਣੇ ਪੇਜ ਤੇ ਪਏ, ਜਾ ਕੇ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।